ਕਰ ਦੋਗੇ। ਕਾਂਗਰਸੀ ਬਿਆਨ ਆਇਆ ਕਿ ਬਿਜਲੀ ਕਿਵੇਂ ਕਰ ਸਕਦੇ ਆ, ਕਰਕੇ ਦਿਖਾਤੀ। ਮੈਂ ਤੁਹਾਨੂੰ ਕਿਹਾ ਕਿ ਜਿਹੜੇ ਹਰ ਚੰਡੀਗੜ੍ਹ ਨੂੰ ਹਰ ਜ਼ਿਲ੍ਹੇ ਨਾਲ ਚਾਰ ਤੇ ਛੇ ਲੇਨ ਦੀਆਂ ਐਕਸਪ੍ਰੈਸਵੇ ਨਾਲ ਬਣਾ ਦਾਂਗੇ। ਲੋਕੀ ਕਹਿੰਦੇ ਕਿਵੇਂ ਹੋ ਸਕਦੀ ਹੈ, ਬਣਾਤਾ। ਫਿਰ ਮੈਂ ਕਿਹਾ ਸੜਕਾਂ ਇਹ ਜਿਹੀਆਂ ਬਣਾਵਾਂਗੇ, ਸੀਮੈਂਟ ਤੇ ਸਰੀਆ ਪਾ ਕੇ, ਭਾਵੇਂ ਬੰਬ ਸਿੱਟ ਦਿਓ। ਹੁਣ ਦੇਖੋ ਬਣੀਆਂ ਕਿ ਨਹੀਂ ਹੈ। ਉਹ ਮੈਂ ਤਾਂ ਆ ਵੀ ਕਹਿੰਦਾ ਸੀ, ਮੈਂ ਤਾਂ ਆ ਵੀ ਕਹਿੰਦਾ ਸੀ ਪਾਣੀ ਵਾਲੀ ਬੱਸ ਵੀ ਚਲਾ ਕੇ ਦਿਖਾਵਾਂਗੇ, ਚਲਾਤੀ ਸੀ ਕਿ ਨਹੀਂ?
ਪੁਆਧੀਆਂ ਬਾਰੇ ਕਹਿ ਦਿਓ।
ਹੁਣ ਮੈਂ ਹੁਣ ਮੈਂ ਹੁਣ ਕੋਸ਼ਿਸ਼ ਕਰੂੰਗਾ ਪੁਆਧੀ ਚ ਬੋਲਣ ਦੀ। ਤੂੰ ਤਾਨੇ ਕੀ ਥੰਬੇ ਠੀਕ ਹੈ,
ਥੰਮੇ ਠੀਕ ਹੈ ਸਾਰੇ, ਥੰਮੇ ਠੀਕ ਹੈ, ਥੰਮੇ ਠੀਕ ਹੈ। ਮੇਰੀ ਮਦਦ ਕਰੂੰਗੇ,
ਮੇਰੀ ਮਦਦ ਕਰੂੰਗੇ?
ਚੱਕ ਦਿਓ ਕੰਮ ਨੂੰ ਫਿਰ,
ਚੱਕ ਦੋ ਕੰਮ ਦਿਓ। ਐਨ ਕੇ ਸ਼ਰਮਾ ਜੀ, ਆ ਸਾਰਾ ਪੁਆਧ ਲੈਂਡ ਹੈ, ਐਨ ਕੇ ਸ਼ਰਮਾ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਯਾਰ ਅੱਜ ਦਿਲ ਖੁਸ਼ ਹੋ ਗਿਆ ਸਹੀ ਮੈਨੇ ਤੇ, ਹੁਣ ਹੌਸਲਾ ਮਿਲ ਗਿਆ।